ਕਿੰਨੇ ਸਮੇਂ ਦੇ ਤੋਂ ਸ਼ੌਂਕ ਪਿਆ ਹੈ ਕਿ ਲਗਾਤਾਰ ਜਿਹੜੇ ਪੇਂਟਿੰਗ ਕਰ ਰਹੇ?
ਇਹ ਇੱਕ ਸਾਲ, ਹਾਂਜੀ, ਇੱਕ ਸਾਲ ਤੋਂ ਸ਼ੌਂਕ ਹੈ ਅਤੇ ਇਹ ਮੇਰਾ ਹੁਨਰ ਹੈ ਪੇਂਟਿੰਗ ਕਰਨ ਦਾ। ਅਤੇ ਮੈਂ ਕਬੱਡੀ 'ਚ ਵੀ ਖਿਡਾਰਨ ਹੈ ਅਤੇ ਮੈਂ ਕਬੱਡੀ ਵਧੀਆ ਲੱਗਦੀ।
ਸਭ ਪੱਖੋਂ ਗੱਲ ਕੀਤੀ ਜਾਵੇ ਤੇ ਮਿਹਨਤ ਮਜ਼ਦੂਰੀ ਕਰਦੇ ਨੇ, ਪਰ ਧੀਆਂ ਦਾ ਜਾਂ ਪੁੱਤ ਦਾ ਹਰ ਇੱਕ ਸੁਪਨਾ ਬਾਪ ਪੂਰਾ ਕਰਦਾ।
ਹਾਂਜੀ, ਮੇਰੇ ਪਾਪਾ ਦਾ ਇਹ ਸੁਪਨਾ ਹੈ ਕਿ ਮੈਂ ਵੱਡੇ ਹੋ ਕੇ ਪੁਲਿਸ ਬਣਾ ਅਤੇ ਮੈਂ ਸੁਪਨਾ ਪੂਰਾ ਕਰਨਾ ਚਾਹੁੰਦੀ ਹਾਂ।
ਕਈ ਵਾਰੀ ਪਾਪਾ ਵੀ ਮਨਾ ਕਰਦਾ ਕਿ ਪੁੱਤ ਛੱਡ ਦੇ, ਤੂੰ ਪੁਲਿਸ ਅਫਸਰ ਕਿੱਦਾਂ ਬਣੇਂਗੀ ਜੇਕਰ ਤੂੰ ਇਹੋ ਹੀ ਕੰਮ ਕਰਦੀ ਰਹੇਂਗੀ?
ਨਹੀਂ, ਉਹ ਕਹਿੰਦੇ ਤੇਰਾ ਹੁਨਰ ਹੈ ਅਤੇ ਤੂੰ ਇਹ ਜਾਰੀ ਰੱਖ, ਕੋਈ ਕੁਛ ਨਹੀਂ ਕਹਿੰਦਾ। ਹਾਂਜੀ।
ਉਮਰ ਛੋਟੀ ਉਡਾਨ ਵੱਡੀ, ਐਸੀ ਹੀ ਤਸਵੀਰ ਅਸੀਂ ਦਿਖਾਵਾਂਗੇ ਬਟਾਲੇ ਦੀ ਇੱਕ 14 ਸਾਲ ਦੀ ਬੱਚੀ ਜੋ ਲਗਾਤਾਰ ਸ਼ੌਂਕ ਰੱਖਦੀ ਹੈ ਪੇਂਟਿੰਗ ਦਾ। ਸਮਾਜ 'ਚ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਵਿੱਚ ਕੁਝ ਨਾ ਕੁਝ ਕਲਾ ਹੈਗੀ ਹੈ, ਪਰ ਉਸ ਨੂੰ ਸਿਰਫ ਤਾਂ ਸਿਰਫ ਪਰਖਣ ਦੀ ਲੋੜ ਹੈ ਜਾਂ ਤਰਾਸ਼ਣ ਦੀ ਲੋੜ ਹੈ। ਬਹੁਤ ਸਾਰੇ ਐਸੇ ਹੀਰੇ ਨੇ। ਸੋ ਇੱਕ ਤਸਵੀਰ ਹੈ ਇਸੇ ਤਰੀਕੇ ਨਾਲ ਬਟਾਲੇ ਦੀ ਬੱਚੀ ਹੈ 14 ਸਾਲ ਦੀ ਜੋ ਲਗਾਤਾਰ ਪੇਂਟਿੰਗ ਦਾ ਸ਼ੌਂਕ ਰੱਖਦੀ ਹੈ। ਜੇਕਰ ਪਰਿਵਾਰ ਪੱਖੋਂ ਗੱਲ ਕੀਤੀ ਜਾਵੇ ਤਾਂ ਫਾਦਰ ਸਾਹਿਬ ਸਪੇਅਰ ਪਾਰਟ ਦਾ ਕੰਮ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ ਆਪਣੇ ਦੋਨਾਂ ਬੱਚਿਆਂ ਵਾਸਤੇ, ਉਹਨਾਂ ਦੇ ਫਿਊਚਰ ਵਾਸਤੇ, ਉਹਨਾਂ ਨੂੰ ਪੜ੍ਹਾ ਲਿਖਾ ਕੇ ਕੋਈ ਬਣਾਉਣਾ ਚਾਹੁੰਦੇ ਨੇ। ਤਾਂ ਬੇਟੀ ਦੀ ਗੱਲ ਕਰੀਏ ਤਾਂ ਬੱਚੀ ਦੇ ਵਿੱਚ ਵੀ ਇੱਕ ਅਲੱਗ ਤਰੀਕੇ ਦਾ ਕਲਾ ਵਾ, ਅਲੱਗ ਤਰੀਕੇ ਦਾ ਹੁਨਰ ਆ, ਕਿਉਂਕਿ ਪਰਮਾਤਮਾ ਵੱਲੋਂ ਦਾਤ ਆ ਇਸ ਬੱਚੀ ਨੂੰ। ਕਿਸੇ ਕੋਲ ਕੋਈ ਸਿੱਖਿਆ ਨਹੀਂ, ਨਾ ਤਾਂ ਸਕੂਲ ਟੀਚਰ ਕੋਲ ਸਿੱਖਿਆ, ਨਾ ਹੀ ਕਿਸੇ ਆਰਟਿਸਟ ਕੋਲ ਜਾਂ ਕਿਸੇ ਪੇਂਟਰ ਕੋਲ ਸਿੱਖਿਆ ਜਾ ਕੇ ਇਸ ਬੱਚੀ ਨੇ ਕਲਾਸਾਂ ਲਾਈਆਂ ਵਾ, ਸਿਰਫ ਆਪਣਾ ਹੁਨਰ ਆ। ਤਸਵੀਰ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਤਸਵੀਰਾਂ ਇਸਨੇ ਆਪਣੇ ਹੱਥ ਦੇ ਨਾਲ ਜੜ ਕੇ ਬਣਾ ਦਿੱਤੀਆਂ। ਸਿੱਧੂ ਮੂਸੇਵਾਲਾ, ਕ੍ਰਿਸ਼ਨ ਮਹਾਰਾਜ ਤੇ ਇੱਕ ਹੋਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਬਣਾ ਰਹੀ ਹੈ ਬੱਚੀ ਤਸਵੀਰ। ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ 1 ਸਾਲ ਤੋਂ ਸ਼ੌਂਕ ਪਿਆ ਵਾ, ਬਚਪਨ ਦਾ ਵੀ ਨਹੀਂ ਕਿਹਾ ਜਾ ਸਕਦਾ ਕਿ ਬਚਪਨ ਤੋਂ ਇਸ ਬੱਚੀ ਨੂੰ ਸ਼ੌਂਕ ਸੀ। 1 ਸਾਲ ਹੋ ਗਿਆ ਤੇ 1 ਸਾਲ ਤੋਂ ਲਗਾਤਾਰ ਇਸੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਪੇਂਟਿੰਗ ਕਰਦੀ ਏ, ਪੇਂਟਿੰਗ ਦਾ ਸ਼ੌਂਕ ਰੱਖਦੀ ਏ। ਇੱਥੋਂ ਤੱਕ ਕਿ ਆਪਣੇ ਮੰਮੀ ਪਾਪਾ ਦੀ ਫੋਟੋ ਤੱਕ ਬਣਾ ਦਿੱਤੀ ਹੈ ਬੱਚੀ ਨੇ। ਸਾਹਮਣੇ ਜਿਹੜਾ ਵੀ ਕੋਈ ਆਣ ਕੇ ਖੜ ਜਾਂਦਾ ਵਾ, ਕਹਿੰਦੀ 2 ਘੰਟੇ ਦੇ ਵਿੱਚ ਮੈਂ ਤਸਵੀਰ ਉਹ ਪੂਰੀ ਕਰ ਦਾਂਗੀ। ਗੱਲਬਾਤ ਜ਼ਰੂਰ ਕਰ ਲਾਂਗੇ ਬੱਚੀ ਨਾਲ। ਸਭ ਤੋਂ ਪਹਿਲਾਂ ਬੱਚਾ ਨਾਮ ਦੱਸਣਾ, ਕੀ ਨਾਮ ਆ?
ਮੇਰਾ ਨਾਮ ਜਾਨਵੀ ਸ਼ਰਮਾ ਹੈ।
ਅੱਛਾ ਜਾਨਵੀ, ਕਿੰਨੇ ਸਮੇਂ ਦੇ ਤੋਂ ਸ਼ੌਂਕ ਪਿਆ ਹੈ ਕਿ ਲਗਾਤਾਰ ਜਿਹੜੇ ਪੇਂਟਿੰਗ ਕਰ ਰਹੇ?
ਇਹ ਇੱਕ ਸਾਲ, ਹਾਂਜੀ, ਇੱਕ ਸਾਲ ਤੋਂ ਸ਼ੌਂਕ ਹੈ ਅਤੇ ਇਹ ਮੇਰਾ ਹੁਨਰ ਹੈ ਪੇਂਟਿੰਗ ਕਰਨ ਦਾ।
ਅੱਛਾ, ਇੱਕ ਸਾਲ।
ਅਤੇ ਮੈਂ ਕਬੱਡੀ 'ਚ ਵੀ ਖਿਡਾਰਨ ਹੈ ਅਤੇ ਮੈਂ ਕਬੱਡੀ ਵਧੀਆ ਲੱਗਦੀ ਹੈ।
ਅੱਛਾ, ਕਬੱਡੀ ਕਿਸੇ ਮਤਲਬ ਸਕੂਲ ਵੱਲੋਂ ਖੇਡਦੇ ਹੋ ਕਿਤੇ ਅੱਜ ਤੱਕ ਕੋਈ?
ਸਕੂਲ ਦੀ ਟੀਮ ਹੈ, ਹਾਂਜੀ। ਮੈਡਲ ਵੀ ਬਹੁਤ ਜਿੱਤ ਕੇ ਆਈ ਹਾਂ। ਹਾਂਜੀ।
ਫਾਦਰ ਸਾਹਿਬ ਪੱਖੋਂ ਗੱਲ ਕੀਤੀ ਜਾਵੇ ਤੇ ਮਿਹਨਤ ਮਜ਼ਦੂਰੀ ਕਰਦੇ ਨੇ, ਪਰ ਧੀਆਂ ਦਾ ਜਾਂ ਪੁੱਤ ਦਾ ਹਰ ਇੱਕ ਸੁਪਨਾ ਬਾਪ ਪੂਰਾ ਕਰਦਾ।
ਹਾਂਜੀ ਹਾਂਜੀ, ਮੇਰੇ ਪਾਪਾ ਦਾ ਇਹ ਸੁਪਨਾ ਹੈ ਕਿ ਮੈਂ ਵੱਡੇ ਹੋ ਕੇ ਪੁਲਿਸ ਬਣਾ ਅਤੇ ਮੈਂ ਸੁਪਨਾ ਪੂਰਾ ਕਰਨਾ ਚਾਹੁੰਦੀ ਹਾਂ। ਹਾਂਜੀ।
ਪੇਂਟਿੰਗ ਦੇ ਸ਼ੌਂਕ ਨਾਲ ਲੱਗਦਾ ਸੁਪਨਾ ਪੂਰਾ ਹੋਏਗਾ ਬਾਪ ਦਾ?
ਹਾਂਜੀ, ਪੱਕਾ ਹੈ।
ਅੱਛਾ, ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਆ? ਕਦੀ ਮੰਮੀ ਪਾਪਾ ਨੇ ਮਨਾ ਨਹੀਂ ਕੀਤਾ ਕਿ ਬੱਚਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪਾਪਾ ਦਾ ਸੁਪਨਾ ਕਿ ਮੈਂ ਪੁਲਿਸ ਦੀ ਅਫਸਰ ਬਣਾ, ਹੈ ਨਾ? ਕਈ ਵਾਰੀ ਪਾਪਾ ਵੀ ਮਨਾ ਕਰਦਾ ਕਿ ਪੁੱਤ ਛੱਡ ਦੇ, ਤੂੰ ਪੁਲਿਸ ਅਫਸਰ ਕਿੱਦਾਂ ਬਣੇਗੀ ਜੇਕਰ ਤੂੰ ਇਹੋ ਕੰਮ ਕਰਦੀ ਰਹੇਂਗੀ?
ਨਹੀਂ, ਉਹ ਕਹਿੰਦੇ ਤੇਰਾ ਹੁਨਰ ਹੈ ਅਤੇ ਤੂੰ ਇਹ ਜਾਰੀ ਰੱਖ, ਕੋਈ ਕੁਛ ਨਹੀਂ ਕਹਿੰਦੇ। ਹਾਂਜੀ।
ਅੱਛਾ, ਇੱਕ ਚੀਜ਼ ਦੱਸ, ਕਿੰਨਾ ਕੁ ਸਮਾਂ ਲੱਗਦਾ ਵਾ ਆਪਾਂ ਨੂੰ ਇੱਕ ਤਸਵੀਰ ਬਣਾਉਂਦੇ ਆ?
ਇਹ ਮੈਨੂੰ 2 ਘੰਟੇ ਬਸ ਲੱਗਦੇ ਤਸਵੀਰ ਬਣਾਉਂਦੇ ਬਣਾਉਂਦੇ। ਹਾਂਜੀ।
ਅੱਛਾ ਜਾਨਵੀ, ਮੈਂ ਸਾਹਮਣੇ ਬੈਠਾ ਤੇਰੇ, ਮੇਰੀ ਤਸਵੀਰ ਕਿੰਨੇ ਸਮੇਂ 'ਚ ਬਣ ਜਾਏਗੀ?
ਇਹ ਤੁਹਾਡੀ ਵੇਖ ਕੇ ਤਸਵੀਰ 3 ਘੰਟੇ ਲੱਗਣੇ। ਹਾਂਜੀ, ਫੋਨ ਵੱਲੋਂ ਵੇਖ ਕੇ ਫਿਰ 2 ਘੰਟੇ ਲੱਗਦੇ। ਹਾਂਜੀ।
ਅੱਛਾ, ਇਹ ਸਾਰੀਆਂ ਜਿਹੜੀਆਂ ਤਸਵੀਰਾਂ ਸਿੱਧੂ ਮੂਸੇਵਾਲਾ ਹੋ ਗਿਆ ਜਾਂ ਪ੍ਰਭੂ ਸ਼੍ਰੀ ਕ੍ਰਿਸ਼ਨ, ਪ੍ਰਭੂ ਸ਼੍ਰੀ ਰਾਮਚੰਦਰ ਜੀ ਹੋ ਗਏ, ਇਹ ਸਾਰੀਆਂ ਦੇਖ ਕੇ YouTube ਤੋਂ ਜਾਂ ਸੋਸ਼ਲ ਮੀਡੀਆ ਦੇਖ ਕੇ ਬਣਾਈਆਂ?
YouTube ਤੋਂ। ਸਿੱਧੂ ਮੂਸੇਵਾਲੇ ਦੀ ਮੈਂ ਆਪ ਬਣਾਈ ਹੈ ਫੋਨ ਵੱਲੋਂ ਵੇਖ ਕੇ, ਫੋਟੋ ਵੱਲੋਂ। ਹਾਂਜੀ, ਅਤੇ ਆਹ ਦੋਨੇ YouTube ਵੱਲੋਂ ਵੇਖ ਕੇ ਬਣਾਏ।
ਅੱਛਾ, ਕਿਹੜੀ ਕਲਾਸ ਕਿਹੜੀ 'ਚ ਪੜ੍ਹਦੇ ਹੋ? ਕਦੇ ਟੀਚਰ ਨੇ ਸਪੋਰਟ ਕੀਤੀ ਹੈ ਕਿ ਜਾਨਵੀ ਦੀ ਚੰਗੀ ਪੇਂਟਿੰਗ ਆ, ਇਹਨੂੰ ਅਸੈਂਬਲੀ ਦੇ ਵਿੱਚ ਜਦੋਂ ਸਵੇਰੇ ਅਸੈਂਬਲੀ ਹੁੰਦੀ ਹੈ ਉਸ ਵੇਲੇ ਕਿਤੇ ਸਨਮਾਨ ਕੀਤਾ ਜਾਵੇ?
ਨਹੀਂ, ਉਹਨਾਂ ਨੂੰ ਹਜੇ ਪਤਾ ਨਹੀਂ ਹੈ ਕਿ ਮੈਂ ਕਰਦੀ ਹਾਂ, ਪਰ ਇੱਕ ਮੈਂ ਟੀਚਰ ਦੀ ਅਤੇ ਉਹਨਾਂ ਦੇ ਹਸਬੈਂਡ ਦੀ ਬਣਾਈ ਸੀ, ਉਹਨਾਂ ਨੂੰ ਬਹੁਤ ਪਸੰਦ ਆਈ ਅਤੇ ਉਹ ਘਰੇ ਲੈ ਗਏ ਸੀ। ਹਾਂਜੀ।
ਅੱਛਾ, ਕਦੇ ਕਿਸੇ ਨੇ ਬਾਹਰੋਂ ਕਿਸੇ ਰਿਸ਼ਤੇਦਾਰ ਨੇ ਕਿਹਾ ਹੋਏ ਜਾਨਵੀ ਮੇਰੀ ਤਸਵੀਰ ਬਣਾ ਦੇ? ਹੈਂ, ਬੁੱਕਾਂ ਤਾਂ ਮੈਂ ਦੇਖੀਆਂ, ਕਾਪੀ ਵਾਹਵਾ ਭਰੀਆਂ ਤੂੰ ਡਰਾਇੰਗ ਬੁੱਕ, ਹੈ ਨਾ?
ਨਹੀਂ, ਹਜੇ ਨਹੀਂ ਕਿਹਾ ਕੁਛ ਵੀ ਉਹਨਾਂ ਨੇ। ਮੈਂ ਹਜੇ ਆਪਣੀ ਬਣਾਉਂਦੀ ਹਾਂ ਘਰ 'ਤੇ।
ਬਿਲਕੁਲ ਜੀ, ਬੱਚੀ ਇਹ 14 ਸਾਲ ਦੀ, 1 ਸਾਲ ਤੋਂ ਲਗਾਤਾਰ ਇਸੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਬਣਾਉਂਦੀ ਹੈ, ਕਿਸੇ ਕੋਲ ਸਿੱਖਿਆ ਵੀ ਨਹੀਂ ਹੈਗਾ। ਗੋਡ ਗਿਫਟ ਕਿਹਾ ਜਾ ਸਕਦਾ ਕਿ ਪ੍ਰਮਾਤਮਾ ਵੱਲੋਂ ਇਸ ਬੱਚੀ ਨੂੰ ਦਾਤ ਆ। ਲਗਾਤਾਰ ਇਸ ਵੱਲੋਂ ਜਿਹੜੀਆਂ ਵਾ ਤਸਵੀਰਾਂ ਆਪਣੇ ਹੱਥ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਹਮਣੇ ਬੈਠਾ, ਬੱਚੀ ਨੇ ਕਿਹਾ ਕਿ 3 ਘੰਟੇ ਲੱਗਣਗੇ, 3 ਘੰਟੇ ਦੇ ਵਿੱਚ ਮੈਂ ਤੁਹਾਡੀ ਤਸਵੀਰ ਵੀ ਜਿਹੜੀ ਆ ਬਣਾ ਦੇਵਾਂਗੀ। ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹੇ ਹੁਨਰ, ਜੇਕਰ ਕਲਾ ਦੀ ਗੱਲ ਕਰੀਏ ਤਾਂ ਅਜਿਹੇ ਪ੍ਰਮਾਤਮਾ ਵੱਲੋਂ ਹੀ ਜੇਕਰ ਦਾਤ ਬਖਸ਼ੀ ਜਾਵੇ ਜਾਂ ਬੁੱਧੀ ਬਖਸ਼ੀ ਜਾਵੇ ਤਾਂ ਹੀ ਅਜਿਹੇ ਹੁਨਰ ਜਿਹੜੇ ਨੇ ਉਸ ਇਨਸਾਨ ਦੇ ਵਿੱਚ, ਉਸ ਬੱਚੇ ਦੇ ਵਿੱਚ ਹੁੰਦੇ ਨੇ। ਇਸੇ ਤਰੀਕੇ ਦੇ ਨਾਲ ਲਗਾਤਾਰ ਬਟਾਲੇ ਦੀ ਧੀ ਹੈ ਜਿਹੜੀ ਲਗਾਤਾਰ ਪੇਂਟਿੰਗ ਕਰਦੀ ਹੈ। ਮਾਤਾ ਨੇ, ਉਹਨਾਂ ਦੇ ਗੱਲਬਾਤ ਜ਼ਰੂਰ ਕਰਾਂਗੇ। ਇੱਧਰ ਆ ਜਾਓ।
ਜੀ ਬਿਲਕੁਲ, ਇਹ ਗੱਲਬਾਤ ਕਰ ਲਾਂਗੇ ਮਦਰ ਦੇ ਨਾਲ। ਅੱਛਾ ਭੈਣ, ਕਿੰਨਾ ਸਮਾਂ ਹੋ ਗਿਆ ਬੱਚੀ ਨੇ ਦੱਸਿਆ 1 ਸਾਲ ਹੋ ਗਿਆ ਲਗਾਤਾਰ, ਹੈ ਨਾ, ਮਿਹਨਤ ਬੜੀ ਕਰਦੀ ਹੈ, ਲੱਗਦਾ ਕਿ ਇਸ ਮਿਹਨਤ ਦੇ ਵਿੱਚ ਮਾਂ-ਬਾਪ ਦਾ ਸੁਪਨਾ ਪੂਰਾ ਕਰ ਦੇਗੀ, ਅਫਸਰ ਬਣੇਗੀ?
ਹਾਂਜੀ। ਹਾਂਜੀ, ਬਣੇਗੀ, ਬਹੁਤ ਵਧੀਆ। ਮਤਲਬ ਸਾਲ ਕੁ ਹੋ ਗਿਆ ਇਹਨਾਂ ਨੂੰ ਕਰਦੇ ਨੂੰ, ਹਾਂਜੀ।
ਮੰਮੀ ਪਾਪਾ ਦੇ ਵੀ ਕਹਿੰਦੀ ਤਸਵੀਰ ਬਣਾ ਦਿੱਤੀ ਨਾਲ।
ਹਾਂਜੀ, ਬਣਾਈ ਆ, ਹਾਂਜੀ, ਬਣਾਈ ਆ।
ਅੱਛਾ, ਤੁਹਾਡਾ ਕਿੰਨਾ ਕੁ ਸਹਿਯੋਗ ਹੈ ਫਿਰ ਲਗਾਤਾਰ? ਕਿਉਂਕਿ ਕਈ ਵਾਰੀ ਹੁੰਦਾ ਨਾ ਮਾਂ-ਬਾਪ ਨੂੰ ਲੱਗਦਾ ਕਿ ਬੱਚੇ ਪਤਾ ਨਹੀਂ ਕਿਹੜੀ ਡਰਾਇੰਗ ਦੇ ਇਹਦੇ ਵਿੱਚ ਅੱਗੇ ਜਾ ਕੇ ਕੀ ਕਰੇਗੀ, ਸਾਰਾ ਇਸੇ ਤਰ੍ਹਾਂ ਕਿ ਨਾ ਆਪਣੀ ਪੜ੍ਹਾਈ ਵੀ ਪਿੱਛੇ ਛੱਡ ਦੇਗੀ, ਫਿਰ ਜਦੋਂ ਇੱਧਰਲੇ ਪਾਸੇ ਲੱਗ ਜੇ।
ਹਾਂਜੀ, ਦੇਖੋ ਮਹਾਰਾਣੀ ਦੀ ਕਿਰਪਾ ਆ, ਬਸ ਉਹਨਾਂ ਦਾ ਆਸ਼ੀਰਵਾਦ ਚਾਹੀਦਾ ਆ। ਇਹ ਤਾਂ ਬੱਚੇ ਦੀ ਆ ਮਿਹਨਤ, ਹਾਂਜੀ, ਅਤੇ ਪਾਪਾ ਦੀ ਵੀ ਸਪੋਰਟ ਆ ਅਤੇ ਮੇਰੀ ਵੀ ਸਪੋਰਟ ਆ, ਹਾਂਜੀ, ਬਸ।
ਜੀ ਬਿਲਕੁਲ, ਮਾਂ-ਬਾਪ ਵੱਲੋਂ ਵੀ ਸਪੋਰਟ ਆ ਤੇ ਪ੍ਰਮਾਤਮਾ ਵੱਲੋਂ ਵੀ ਇਸ ਬੱਚੀ ਨੂੰ ਆਸ਼ੀਰਵਾਦ ਆ, ਤਾਂ ਹੀ ਲਗਾਤਾਰ ਇਸੇ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਇਹ ਬੱਚੀ ਜਿਹੜੀ ਹੈ ਪੇਂਟਿੰਗ ਕਰਦੀ ਹੈ। ਪੇਂਟਿੰਗ ਕਰਨ ਦਾ ਸ਼ੌਂਕ ਰੱਖਦੀ ਸੀ, 1 ਸਾਲ ਤੋਂ ਲਗਾਤਾਰ ਇਸੇ ਤਰੀਕੇ ਨਾਲ ਨਾ ਹੀ ਕੋਈ ਉਸਤਾਦ ਧਾਰਿਆ ਅਤੇ ਨਾ ਹੀ ਕਿਸੇ ਟੀਚਰ ਕੋਲ ਸਿੱਖਿਆ ਵਾ। ਟੀਚਰ ਦੀ ਪੇਂਟਿੰਗ ਜ਼ਰੂਰ ਬਣਾ ਕੇ ਦਿੱਤੀ ਹੈ, ਪਰ ਉਸ ਵੱਲੋਂ ਸਨਮਾਨ ਤਾਂ ਨਹੀਂ ਇਸ ਬੱਚੀ ਨੂੰ ਕੀਤਾ ਗਿਆ, ਪਰ ਉਸ ਟੀਚਰ ਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੱਚੀ ਪੇਂਟਿੰਗ ਜਿਹੜੀ ਹੈ ਚੰਗੀ ਕਰ ਲੈਂਦੀ ਹੈ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਾ, Daily Post Punjabi, Batala.